ਵੀਰ ਜੀ, ਆ ਵੀਡੀਓ ਧਿਆਨ ਨਾਲ ਸੁਣਿਓ ਮੇਰੀ ਗੱਲ। ਗੱਲ ਇਹ ਆ ਕਿ ਨਸ਼ਾ ਵੀ ਰੁਕਣ ਦਾ ਨਾਂ ਨਹੀਂ ਲੈਣ ਦਿਆ ਤੇ ਸਰਕਾਰਾਂ ਹੋਰ ਤਾਂ ਵਾਧੂ ਕੁਝ ਕਰਦੀਆਂ ਨੇ, ਜਾਂ ਕਿਤੇ ਕਹਿ ਦੇਣਾ ਨਾ ਵੀ ਆਹ ਜਿਹੜੇ ਰੂਲ ਚੱਲ ਗਏ ਆ, ਤੁਹਾਨੂੰ ਬਾਈਕ ਤੇ ਮੋਟਰਸਾਈਕਲ ਤੇ ਜੇ ਤੁਹਾਡਾ ਲਾਇਸੈਂਸ ਨਾ ਹੋਇਆ ਤੁਹਾਨੂੰ ਪੰਜ ਹਜ਼ਾਰ ਰੁਪਈਆ ਜੁਰਮਾਨਾ, ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਹੁਣ ਇਹਨਾਂ ਨੇ ਰੂਲ ਬਣਾਏ ਆ। ਜੇ ਇਹ ਰੂਲ ਪੱਕੇ ਕਰ ਸਕਦੇ ਆ ਤੇ ਨਸ਼ਾ ਵੀ ਪੱਕਾ ਬੰਦ ਕਰ ਹੀ ਸਕਦੇ ਆ। ਸਰਕਾਰਾਂ ਦੇ ਹੱਥ ਆ ਸਾਰਾ ਕੁਝ, ਸਰਕਾਰਾਂ ਕਰਵਾ ਸਕਦੀਆਂ ਵਾ ਤੇ ਸਾਰਾ ਹੋਣ ਨੂੰ ਸਾਰਾ ਕੁਝ ਹੋ ਜਾਂਦਾ ਵਾ, ਪਰ ਕਰਨਾ ਨਹੀਂ ਆ। ਗੱਲ ਇਹ ਆ ਕਿ ਨਸ਼ੇ ਦੇ ਨਾਲ ਨਾਲ ਹੁਣ ਚੋਰੀਆਂ ਕਿਸ ਤਰ੍ਹਾਂ ਹੁੰਦੀਆਂ ਵਾ। ਹੁਣ ਜਿਹੜੇ ਚੋਰ ਆ, ਡਕੈਤੀ ਕਰਦੇ ਆ, ਰਾਹ ਗਲੀ 'ਚ ਰਾਤ ਨੂੰ ਪਰੇਸ਼ਾਨ ਕਰਦੇ ਆ, ਥਾਂ ਥਾਂ ਤੇ ਇਹਨਾਂ ਨੇ ਮੂੰਹ ਬੰਨ੍ਹ ਕੇ ਖਲੋ ਜਾਣਾ ਤੇ ਕਿਸੇ ਦਾ ਹੱਥ ਵੱਢਤਾ, ਕਿਸੇ ਦੀ ਬਾਂਹ ਵੱਢਤੀ ਤੇ ਜਿਹੜਾ ਫੋਨ ਹੁੰਦਾ ਫੋਨ ਲੈ ਗਏ ਜਾਂ ਕਿਸੇ ਦਾ ਕੋਈ ਚੈਨੀ ਲਾਹ ਕੇ ਲੈ ਗਏ ਤੇ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ ਵਾ। ਹੁਣ ਲਾ ਲਓ ਹਿਸਾਬ ਵੀ ਜੇ ਕੋਈ ਰਸਤੇ ਦੇ ਵਿੱਚ ਮੁਸਾਫਰ ਜਾ ਰਿਹਾ ਵਾ, ਜਾਂ ਉਹ ਬੀਬੀ ਆ ਜਾਂ ਕੋਈ ਬਜ਼ੁਰਗ ਆ, ਪਹਿਲੀ ਗੱਲ ਤੇ ਅੱਜ ਕੱਲ੍ਹ ਸਮਾਂ ਨਹੀਂ ਬਹਾਉਣ ਦਾ, ਨਾ ਕੋਈ ਬਹਾਉਂਦਾ ਹੀ ਆ। ਤੇ ਜੇ ਕੋਈ ਮੰਨ ਲਓ ਨਾ ਛੇਤੀ ਕੀਤਾ ਉਹ ਹੱਥ ਦਿੰਦੇ ਆ, ਜਿਹੜੇ ਮੰਨ ਲਓ ਬਜ਼ੁਰਗ ਹੁੰਦੇ ਆ, ਮਾਤਾ ਹੁੰਦੀਆਂ ਵਾ ਵਿਚਾਰੀਆਂ, ਤੇ ਨਾ ਛੇਤੀ ਕੀਤਾ ਹੱਥ, ਜੇ ਹੱਥ ਨਹੀਂ ਦਿੰਦੇ ਤੇ ਆਪ ਨੂੰ ਜਿਹੜਾ ਚੰਗਾ ਬੰਦਾ ਉਹਨੂੰ ਤਰਸ ਆ ਜਾਂਦਾ ਵੀ ਯਾਰ ਇਹਨੂੰ ਬਹਾ ਲਈਏ, ਵੀ ਕਿੱਥੇ ਧੁੱਪੇ ਗਰਮੀ 'ਚ ਜਾਊਗੀ, ਕਿੱਡੀ ਦੂਰ ਅੱਡਾ ਵਾ, ਤੁਰ ਕੇ ਜਾਂਦੀ ਆ, ਤੇ ਇਹਨੂੰ ਮਾਤਾ ਨੂੰ ਬਹਾ ਲਈਏ। ਚੰਗੇ ਇਨਸਾਨ ਸੋਚ ਲੈਂਦੇ ਚੱਲ ਬਹਾ ਲਈਏ। ਤੇ ਹੁਣ ਆਪਾਂ ਤੇ ਮੰਨ ਲਓ ਚੰਗੇ ਆ, ਮੰਨ ਲਓ ਆਪਾਂ ਡੱਕ ਲਿਆ ਵੀ ਹਾਂ ਮਾਤਾ ਜਾਣਾ ਵਾ ਤੇ ਬਹਿ ਜਾਓ ਮਾਤਾ, ਤੇ ਗਾੜੀਓਂ ਉਹਨਾਂ ਦਾ ਜਵਾਬ ਆਉਂਦਾ ਵੀ ਨਹੀਂ ਅਸੀਂ ਨਹੀਂ ਬਹਿਣਾ। ਮੰਨ ਲਓ ਹੁਣ ਜਿਹੜੇ ਚੰਗੇ ਇਨਸਾਨ ਆ, ਅਸੀਂ ਮੰਨ ਲਓ ਕਿਸੇ ਦਾ ਭਲਾ ਕਰਨਾ ਚਾਹੁੰਦੇ ਆ ਵੀ ਚੱਲ ਆ ਜਾਓ ਮਾਤਾ, ਤੁਹਾਨੂੰ ਉੱਥੇ ਤੱਕ ਛੱਡ ਆਉਂਦੇ ਹਾਂ, ਗਰਮੀ 'ਚ ਕਿੱਧਰ ਤੁਸੀਂ ਤੁਰ ਕੇ ਜਾਂਦੇ, ਮੈਂ ਵੀ ਐਨੂੰ ਜਾਣਾ ਵਾ ਤੇ ਕਦੇ ਕਿੰਨਾ ਕੁ ਤੇਲ ਮੱਚ ਚੱਲਿਆ ਵਾ। ਤੇ ਮੰਨ ਲਓ ਵੀ ਇੰਨਾ ਚੋਰਾਂ ਦਾ ਡਰ, ਇੰਨਾ ਖੌਫ ਪੈ ਗਿਆ ਵਾ ਲੁਟੇਰਿਆਂ ਦਾ ਵੀ ਜਾਣੀ ਕਿ ਚੰਗੇ ਭਲੇ ਇਨਸਾਨਾਂ ਦੇ ਮਗਰ ਵੀ ਇਹ ਬਜ਼ੁਰਗ ਮਾਤਾਵਾਂ ਬਹਿਣ ਤੋਂ ਇਨਕਾਰ ਕਰ ਦਿੰਦੀਆਂ ਵੀ ਨਹੀਂ ਅਸੀਂ ਨਹੀਂ, ਬਸ ਅਸੀਂ ਇੱਥੇ ਜਾਣਾ ਵਾ। ਇੰਨਾ ਡਰ ਖੌਫ ਪੈ ਗਿਆ ਵਾ ਚੋਰਾਂ ਦਾ ਵੀ ਦੱਸੋ ਜੀ ਹੁਣ ਕੀ ਕਰੇ ਬੰਦਾ ਤੇ ਕੀ ਨਾ ਕਰੇ। ਹੁਣ ਆਪਣਾ ਤੇ ਮਨ ਹੁੰਦਾ ਵੀ ਕਈ ਇਨਸਾਨ ਬਹਾ ਲੈਂਦੇ ਆ ਵੀ ਚੱਲ ਕੋਈ ਨਹੀਂ, ਤਰਸ ਖਾ ਲੈਂਦੇ ਆ, ਤੇ ਕਈ ਫਿਰ ਉਹਨਾਂ ਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਇਹਨਾਂ ਨੇ ਆਪ ਡੱਕਿਆ, ਆਪ ਕਹਿੰਦੇ ਬਹਾਉਣ ਨੂੰ ਵੀ ਚਲੋ ਅਸੀਂ ਛੱਡ ਆਉਂਦੇ ਹਾਂ, ਤੇ ਉਹਨਾਂ ਦੇ ਮਨ 'ਚ ਇੱਕ ਡਰ ਪੈ ਜਾਂਦਾ ਕਿ ਖਰੇ ਇਹ ਵੀ ਚੋਰ ਹੋਵੇ, ਖਰੇ ਇਹ ਮੇਰੇ ਤੋਂ ਕੋਈ ਰਾਹ 'ਚ ਡੱਕ ਕੇ ਖੋਹ ਨਾ ਲਵੇ।
ਵੀ ਦੱਸੋ ਵੀ ਇੰਨਾ ਸਮਾਂ ਜਿਹੜਾ ਵਾ ਮਾੜਾ ਹੋ ਗਿਆ ਵਾ, ਠੀਕ ਆ ਜੀ। ਅਤੇ ਅਸੀਂ ਤਾਂ ਸਰਕਾਰਾਂ ਨੂੰ ਇਹੋ ਕਹਿੰਦੇ ਹਾਂ ਵੀ ਨਸ਼ਾ ਬੰਦ ਹੋਊਗਾ, ਜਿਹੜੇ ਨਸ਼ੇ ਕਰਦੇ ਜ਼ਿਆਦਾ ਟੀਕੇ ਲਾਉਂਦੇ ਆ, ਉਹਨਾਂ ਨੂੰ ਤੁਸੀਂ ਫੜ ਕੇ ਸੈਂਟਰ 'ਚ ਦਿਓ, ਉਹਨਾਂ ਦਾ ਇਲਾਜ ਕਰਾਓ, ਆਪੇ ਕਿਤੇ ਮਸਲਾ ਹੱਲ ਹੋ ਜੂ, ਚੋਰੀ ਦਾ ਨਾਂ ਘਟੂਗਾ, ਹੈਂ। ਅਤੇ ਨਸ਼ੇ ਜਿੰਨਾ ਨਸ਼ਾ ਵੱਧ ਹੋਊਗਾ ਉਨੀ ਚੋਰੀ ਵੀ ਹੋਣੀ ਆ। ਥਾਂ ਥਾਂ 'ਤੇ ਫਿਰ ਇਹਨਾਂ ਇਹ ਨਹੀਂ ਵੇਖਣਾ, ਫਿਰ ਇਹਨਾਂ ਕੁੱਤਿਆਂ ਵਾਂਗੂ, ਜੇ ਕੁੱਤੇ ਦੀ ਜਿਸ ਤਰ੍ਹਾਂ ਦੀ ਕਦਰ ਹੁੰਦੀ ਆ, ਬੰਦਾ ਵੀ ਜਿਹੜਾ ਕੁੱਤਿਆਂ ਦੇ ਵਾਂਗ ਹੀ ਮਾਰ ਕੇ ਸੁੱਟ ਦਿੰਦੇ ਆ ਵੀ ਬੰਦੇ ਦੀ ਇੰਨੀ ਜਿਹੜੀ ਵੈਲਿਊ ਜਿਹੜੀ ਘੱਟ ਗਈ ਆ। ਫਿਰ ਡਰ ਨਹੀਂ ਇਹਨਾਂ ਨੂੰ ਕਿਸੇ ਗੱਲ ਦਾ ਵੀ। ਅਤੇ ਬੰਦਿਆਂ ਨੂੰ ਤਾਂ ਐਂ ਜਾਨਵਰ ਹੀ ਸਮਝਦੇ ਆ ਵੀ ਕਿਸੇ ਦਾ ਦਾਤਰ ਮਾਰਤਾ, ਕਿਸੇ ਦੇ ਕੁਛ ਮਾਰਤਾ, ਬਸ ਇਹਨਾਂ ਨੂੰ ਆਪਦੇ ਨਸ਼ੇ ਨਾਲ ਹੀ ਆ। ਅਤੇ ਮੇਰੇ ਵੀਰ, ਮੇਰੇ ਵਿਚਾਰ ਤੁਹਾਨੂੰ ਸਾਂਝੇ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਅਤੇ ਮੇਰਾ ਯੂਟਿਊਬ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਇਹੀ ਮੇਰਾ ਚੈਨਲ ਹੈ ਸੇਵਕ ਚਾਰ ਸੌ ਪੰਜਾਹ। ਅਤੇ thank you, ਧੰਨਵਾਦ। ਵੀਡੀਓ ਚੰਗੀ ਲੱਗੀ, ਮੇਰੇ ਵਿਚਾਰ ਤੁਹਾਨੂੰ ਚੰਗੇ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। ਮੈਂ ਤੁਹਾਡੇ ਨਾਲ ਹੋਰ ਵੀ ਇੱਦਾਂ ਦੇ ਵਿਚਾਰ ਤੁਹਾਡੇ ਨਾਲ ਕਰਦਾ ਰਹਾਂਗਾ। ਅਤੇ ਧੰਨਵਾਦ। ਵੱਧ ਤੋਂ ਵੱਧ ਮੇਰੇ ਵੀਰ ਬੂਟੇ ਲਾਓ ਅਤੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।